Karna Pishachini ਇਹ ਹੈਗੀ ਆ ਕਬਰਾਂ ਦੀ, ਮੜੀਆਂ ਦੀ, ਸ਼ਮਸ਼ਾਨ ਦੀ ਇੱਕ ਸ਼ਕਤੀ।
ਜਦੋਂ ਸਿੱਧ ਕਰਦੇ ਆ, ਇਹ ਜਿਹੜਾ ਬੰਦਾ ਸਿੱਧ ਕਰਦਾ ਉਹਨਾਂ ਨਾਲ ਕੋਈ ਫਿਜ਼ੀਕਲੀ ਜਾਂ ਸਰੀਰਕ ਸੰਬੰਧ ਕੁਛ ਇੱਦਾਂ ਦਾ?
ਇਹਨੂੰ ਕਰਨ ਵਾਲੇ ਮਰਨ ਤੋਂ ਬਾਅਦ ਫਿਰ ਇਹ ਛੱਡਦੀ ਨਹੀਂ।
ਅੱਛਾ, ਮੀਨਜ਼ ਉਹਦੀ ਗਤੀ ਨਹੀਂ ਹੁੰਦੀ।
ਬਿਲਕੁਲ ਨਹੀਂ ਗਲਤੀ ਹੁੰਦੀ। ਇਹ ਆਪਣੇ ਨਾ ਇਹਨਾਂ ਦੀ ਗਤੀ ਆ, ਨਾ ਆਪਣੀ ਗਤੀ ਆ।
ਫਿਰ ਮਰਨ ਤੋਂ ਬਾਅਦ ਬੰਦਾ ਵੀ ਭੂਤ ਬਣ ਜਾਂਦਾ।
ਬਣਾਊਗੀ, ਜਿੱਥੇ ਜਾਊਗੀ ਨਾਲ ਤੁਹਾਨੂੰ ਜਾਣਾ ਪਊਗਾ। ਕਰ ਸਕਦਾ।
ਮਲ ਮੂਤਰ ਵਾਲਾ ਵੀ ਕਹਿੰਦੇ ਕੁਛ ਇੱਦਾਂ ਦਾ।
ਮਲ ਮੂਤਰ ਵਾਲਾ ਤਾਂ ਕਿਰਿਆ ਇਹਦੀ ਇਹ ਆ ਵੀ ਆਪਣਾ ਹੀ ਮਲ ਮੂਤਰ ਖਾਣਾ ਪੈਂਦਾ।
ਕਿੰਨੇ ਦਿਨ?
ਕਿੰਨੇ ਦਿਨ ਕੀ, ਚਾਲੀ ਦਿਨ ਤਾਂ ਲੱਗਦੀ ਆ, ਪਰ ਉਹ ਤੁਸੀਂ ਥੋੜ੍ਹਾ ਖਾਣੀ ਆ, ਜੋ ਗੰਦਗੀ ਇਹਨੇ ਖਾਣੀ ਆ।
ਖਾ ਆਪਾਂ ਰਹੇ ਹਾਂ ਪਰ ਜਾ ਉਹਦੇ ਕੋਲ ਰਹੀ ਹੈ
ਹਾਂ, ਪ੍ਰਸ਼ਾਦ ਚੜੂਗਾ ਉਹਨੂੰ ਇਹ ਆਪਣੇ ਥਰੂ
ਆਪਣੇ ਥਰੂ। ਚਾਲੀ ਦਿਨ ਖਾਣਾ ਪੈਣਾ ਹੈ।
ਚਾਲੀ ਦਿਨ।
ਵਚਨ ਵਚਨ ਵੀ ਲੈਂਦੀ ਹੈ ਸਿੱਧ ਕਰਨ ਤੋਂ ਪਹਿਲਾਂ ਤੁਹਾਡੇ
ਹਾਂ, ਵਚਨ ਹੁੰਦੇ ਨੇ ਵੀ ਕੀ ਤੁਸੀਂ ਛੱਡਣਾ, ਕੀ ਨਵਾਂ ਗ੍ਰਹਿਣ ਕਰਨਾ। ਕਲੇਜੀ ਦੇਵਾਂਗੇ ਆਪਾਂ, ਸ਼ਰਾਬ ਦੇਵਾਂਗੇ, ਇਹ ਦੋ ਚੀਜ਼ਾਂ ਤੁਹਾਨੂੰ ਮਨਾਹੀ ਹੋਊਗੀ,
ਵੀ ਆਪਾਂ ਗ੍ਰਹਿਣ ਨਹੀਂ ਕਰਦੇ।
ਤਿਆਗ ਕਰਨਾ ਪਏਗਾ। Karnpishachini ਦਾ ਮਤਲਬ ਹੈ ਕੰਨ ਵਿੱਚ ਗੱਲ ਦੱਸਣੀ।
ਓਕੇ,
ਤੁਹਾਡੇ ਕੋਲੇ ਕੋਈ ਆ ਕੇ ਬੈਠਾ ਆ ਤੇ ਉਹ karnpishachini ਤੁਹਾਡੇ ਕੰਨ ਵਿੱਚ ਗੱਲ ਦੱਸ ਦੂਗੀ ਵੀ ਇਹ ਤੇਰਾ ਮਿੱਤਰ ਨਹੀਂ ਹੈਗਾ, ਇਹ ਜਿਹੜਾ ਤੇਰਾ ਮਿੱਠੀਆਂ ਮਿੱਠੀਆਂ ਗੱਲਾਂ ਕਰਦਾ ਨਾ, ਇਹ ਤੇਰਾ ਵਿਰੋਧੀ ਆ। ਉਹ ਇਸ ਤਰ੍ਹਾਂ ਦੀ ਗੱਲ ਦੱਸੂਗੀ। ਦੜਾ ਸੱਟਾ ਇਹ ਦੱਸਦੀ ਆ, ਹਾਂ ਅੱਜ ਆਹ ਨੰਬਰ ਲੱਗੂਗਾ, ਲਾ ਲਾ ਜਾ ਕੇ।
ਦੜਾ ਸੱਟਾ ਜੋ ਆਪ ਅੱਜ ਕੱਲ੍ਹ ਚੱਲਦਾ ਵਾ। ਵੱਡੇ ਵੱਡੇ ਕਹਿੰਦੇ ਪੋਲੀਟਿਕਸ ਵੀ ਇਹ ਸਿੱਧੀਆਂ ਦਾ ਯੂਜ਼ ਕਰਦੇ ਨੇ। ਮਰਨ ਤੋਂ ਪਹਿਲਾਂ ਦੇ ਕੇ ਜਾਣੀ ਪੈਂਦੀ ਅੱਗੇ ਕਿਸੇ ਚੇਲੇ ਨੂੰ, ਜਿੱਦਾਂ ਤੁਸੀਂ ਕਿਹਾ ਸੀ,
ਉਹ ਹਰੇਕ ਵਿੱਦਿਆ ਦੇਣੀ ਪੈਂਦੀ ਹੈ।
ਨਹੀਂ ਫਿਰ ਉਹ ਨਾਲ ਲੈ ਜਾਂਦੀ ਆਪਣੇ।
ਹਾਂ, ਵੀ ਤੰਗ ਕਰਦੀਆਂ ਨੇ ਇਹ ਚੀਜ਼ਾਂ ਇਹ ਬਾਅਦ ਦੇ ਵਿੱਚ। ਆਪਾਂ ਨੂੰ ਨਹੀਂ ਤੰਗ ਕਰਦੀਆਂ, ਪਰਿਵਾਰ ਨੂੰ ਤੰਗ ਕਰਦੀਆਂ ਨੇ ਵੀ ਸਾਨੂੰ ਭੋਗ ਪ੍ਰਸ਼ਾਦ ਦਿਓ, ਸਾਡੀ ਮਾਨਤਾ ਕਰੋ।
ਬਾਬਾ ਜੀ, ਅੱਜ ਕੱਲ੍ਹ karnpishachini ਵਾਲੇ ਬਹੁਤ ਚਰਚਾ ਹੋ ਰਹੀ ਹੈ ਵੀ ਸਭ ਤੋਂ ਜਲਦੀ ਤਿੰਨ ਦਿਨਾਂ ਵਿੱਚ ਸਿੱਧ ਹੋ ਜਾਂਦੀ ਹੈ। ਥੋੜ੍ਹਾ ਇਹਦੇ ਬਾਰੇ ਦੱਸੋ ਮਾੜਾ ਜਿਹਾ।
ਤਿੰਨ ਦਿਨਾਂ ਦੇ ਵਿੱਚ ਤਾਂ ਨਹੀਂ ਸਿੱਧ ਹੁੰਦੀ, ਇੰਨੀ ਵੀ ਸੌਖੀ ਨਹੀਂ ਹੈਗੀ।
ਹਾਂਜੀ,
Karnpishachini ਸਿੱਧ ਹੁੰਦੀ ਆ, ਇਹਨੂੰ ਟਾਈਮ ਲੱਗਦਾ ਆ, ਠੀਕ ਆ। ਪਰ ਕੰਮ ਇਹ ਇੱਕੋ ਹੀ ਕਰਦੀ ਆ, ਤੁਹਾਨੂੰ ਖਬਰ ਪਹੁੰਚਾ ਸਕਦੀ ਆ, ਲਿਆ ਸਕਦੀ ਆ ਬਈ ਆਉਣ ਵਾਲੇ ਭਵਿੱਖ ਦੀਆਂ ਗੱਲਾਂ ਦੱਸ ਸਕਦੀ ਆ, ਕਿਸੇ ਨੇ ਤੁਹਾਡੇ ਕੋਲੇ ਆਉਣਾ ਆ ਉਹਦੀ ਗੱਲ ਦੱਸ ਸਕਦੀ ਆ ਵੀ ਫਲਾਣਾ ਬੰਦਾ ਆ ਰਿਹਾ, ਜਾਂ ਤੁਹਾਡੇ 'ਤੇ ਕੋਈ ਸਵਾਲ ਕਰਦਾ ਤਾਂ ਉਹ ਵੀ ਦੱਸ ਦੂ ਵੀ ਇਹਨੂੰ ਆਹ ਜਵਾਬ ਦੇ।
ਕਹਿੰਦੇ ਇਹਨੂੰ ਸਿੱਧ ਕਰਨ ਤੋਂ ਪਹਿਲਾਂ ਬੰਦੇ ਨੂੰ ਦਸ ਪੰਦਰਾਂ ਦਿਨ ਨਹਾਣਾ ਨਹਾਣਾ ਨੂਣਾ ਬੰਦ ਹੋ ਜਾਂਦਾ ਉਹਦਾ, ਸੇਮ ਕੱਪੜੇ ਪਹਿਣੇ ਹੁੰਦੇ ਆ, ਆਪਣਾ ਮਲ ਮੂਤਰ ਆਪਣਾ ਮਲ ਹੀ ਖਾਣਾ ਪੈਂਦਾ।
ਦੇਖੋ, ਇਹ ਤਾਂ ਗੱਲਾਂ ਬਾਅਦ ਦੀਆਂ ਨੇ।
Karna Pishachini ਜਾਂ ਕਿਸੇ ਵੀ ਚੀਜ਼ ਨੂੰ ਸਿੱਧ ਕਰਨ ਵਾਸਤੇ ਪਹਿਲਾਂ ਵੱਡੀ ਸ਼ਕਤੀ ਦਾ ਆਵਾਹਨ ਕਰਨਾ ਪੈਂਦਾ। ਕਾਲੀ ਮਾਤਾ ਹੋਈ, ਭੈਰੋਂ ਹੋਇਆ, ਸ਼ਿਵਜੀ ਹੋਇਆ, ਇਹਨਾਂ ਨੂੰ ਸਿੱਧ ਕਰਨਾ ਪੈਂਦਾ ਪਹਿਲਾਂ। ਇਹਨਾਂ ਨੂੰ ਸਿੱਧ ਕਰਕੇ ਫੇਰ Karna Pishachini ਹੋਈ ਜਾਂ ਜੋਗਣੀਆਂ ਹੋਈਆਂ ਜਾਂ ਜਕਸ਼ਣੀਆਂ ਹੋਈਆਂ, ਇਹ ਸਿੱਧ ਕਰ ਸਕਦੇ ਆ। Karna Pishachini ਇਹ ਹੈਗੀ ਆ ਕਬਰਾਂ ਦੀ, ਮੜੀਆਂ ਦੀ, ਸ਼ਮਸ਼ਾਨ ਦੀ ਇੱਕ ਸ਼ਕਤੀ।
ਹਾਂਜੀ,
ਇਹ ਸ਼ਮਸ਼ਾਨ ਦੀ ਸ਼ਕਤੀ ਆ। ਇਹਨਾਂ ਚੀਜ਼ਾਂ ਨੂੰ ਸਿੱਧ ਕਰਨ ਵਾਸਤੇ ਦੇਖੋ tantrik ਲੋਕ, ਵੈਸੇ ਤੰਤਰ ਵਿੱਦਿਆ ਦੀ ਦੇਵੀ ਆ
Karna Pishachini.
Karna Pishachini ਦਾ ਮਤਲਬ ਹੈ ਕੰਨ ਵਿੱਚ ਗੱਲ ਦੱਸਣੀ।
ਓਕੇ,
ਤੁਹਾਡੇ ਕੋਲੇ ਕੋਈ ਆ ਕੇ ਬੈਠਾ ਆ ਤੇ ਉਹ Karna Pishachini ਤੁਹਾਡੇ ਕੰਨ ਵਿੱਚ ਗੱਲ ਦੱਸ ਦੂਗੀ ਵੀ ਇਹ ਤੇਰਾ ਮਿੱਤਰ ਨਹੀਂ ਹੈਗਾ, ਇਹ ਜਿਹੜਾ ਤੇਰਾ ਮਿੱਠੀਆਂ ਮਿੱਠੀਆਂ ਗੱਲਾਂ ਕਰਦਾ ਨਾ, ਇਹ ਤੇਰਾ ਵਿਰੋਧੀ ਆ। ਉਹ ਇਸ ਤਰ੍ਹਾਂ ਦੀ ਗੱਲ ਦੱਸੂਗੀ। ਜਾਂ ਤੁਹਾਡੀ ਜ਼ਿੰਦਗੀ 'ਚ ਕੋਈ ਘਟਨਾ ਵਾਪਰਨ ਵਾਲੀ ਆ, ਉਹ ਦੱਸੂਗੀ ਵੀ ਆਉਣ ਵਾਲਾ ਭਵਿੱਖ ਤੇਰੇ ਵਾਸਤੇ ਆਹ ਚੀਜ਼ਾਂ, ਇਹਨਾਂ ਚੀਜ਼ਾਂ ਤੋਂ ਸਾਵਧਾਨ ਹੋ ਜਾ। ਨੰਬਰ ਦੋ, ਦੜਾ ਸੱਟਾ ਇਹ ਦੱਸਦੀ ਆ, ਹਾਂ, ਅੱਜ ਆਹ ਨੰਬਰ ਲੱਗੂਗਾ, ਲਾ ਲਾ ਜਾ ਕੇ, ਠੀਕ ਆ।
ਦੜਾ ਸੱਟਾ ਜੋ ਆਪ ਅੱਜ ਕੱਲ੍ਹ ਚੱਲਦਾ ਬੜਾ,
ਸੱਟੇ ਦਾ ਕੰਮ ਕਰਦੀ ਆ, ਜਿੱਤ ਵੀ ਦਵਾਉਂਦੀ ਆ। ਲਾਟਰੀ ਕੱਢਣੀ ਆ, ਲਾਟਰੀ ਪਾ ਲਾ, ਅਗਰ ਤੇਰੇ ਕੋਲ ਸਿੱਧੀ ਕੀਤੀ ਹੋਈ ਆ ਲਾਟਰੀ ਪਾ ਲਾ, ਲਾਟਰੀ ਦੱਸ ਦੂਗੀ ਵੀ ਆਹ ਲਾਟਰੀ ਦਾ ਨੰਬਰ ਆਊਗਾ, ਇੰਨੇ ਲਾਟਰੀ ਦੀਆਂ ਤੂੰ ਦਸ ਲਾਟਰੀਆਂ ਪਾਈਆਂ, ਉਹਦੇ ਵਿੱਚੋਂ ਦੱਸ ਦੂਗੀ ਵੀ ਕਿਹੜੀ ਕਿਹੜੀ ਨਿਕਲੂਗੀ, ਵੀ ਆਹ ਇੰਨੇ ਇੰਨੇ ਨੰਬਰ ਵਾਲੀ ਲਾਟਰੀ ਚੱਕ ਕੇ ਬਾਹਰ ਕੱਢ ਦੇ।
ਜ਼ਿਆਦਾਤਰ ਲੋਕ ਇਹਦਾ ਪਾਵਰ ਲਈ ਯੂਜ਼ ਕਰਦੇ, ਕਹਿੰਦੇ ਸਿੱਧੀ ਪਾਵਰ ਲਈ ਯੂਜ਼ ਕਰੀ ਜਾਂਦੀ ਹੈ।
ਪਾਵਰ ਲਈ ਨਹੀਂ, ਇਹ ਸਿਰਫ ਖਬਰਾਂ ਵਾਸਤੇ ਯੂਜ਼ ਕਰਦੀ ਆ। ਤੁਹਾਨੂੰ ਕੰਨ ਦੇ ਵਿੱਚ ਇਹਨੇ ਗੱਲ ਦੱਸ ਦੇਣੀ ਆ, ਹੋਰ ਇਹਦਾ ਕੋਈ ਕੰਮ ਨਹੀਂ ਹੈਗਾ। ਨੰਬਰ ਦੋ, ਇਹਨੂੰ ਕਰਨ ਵਾਲੇ ਮਰਨ ਤੋਂ ਬਾਅਦ ਫਿਰ ਇਹ ਛੱਡਦੀ ਨਹੀਂ, ਮਰਨ ਤੋਂ ਬਾਅਦ ਬੰਦੇ ਨੂੰ ਛੱਡਦੀ ਨਹੀਂ, ਆਪਣੇ ਨਾਲ ਮਿਲਾ ਕੇ ਰੱਖਦੀ ਆ। ਜਿ ਜਿੱਧਰ ਜਾਊਗੀ ਤੁਹਾਨੂੰ ਨਾਲ ਜਾਣਾ ਪਊਗਾ ਤੁਹਾਡੀ aatma ਨੂੰ ਮਰਨ ਤੋਂ ਬਾਅਦ।
ਸਮਝਾਓ, ਸਮਝੇ ਨਹੀਂ ਥੋੜਾ, ਮਰਨ ਤੋਂ ਬਾਅਦ ਛੱਡਦੀ। ਅੱਛਾ, ਮੀਨਜ਼ ਉਹਦੀ ਗਤੀ ਨਹੀਂ ਹੁੰਦੀ,
ਬਿਲਕੁਲ ਨਹੀਂ ਗਲਤੀ ਹੁੰਦੀ ਇਹ ਆਪਣੇ, ਨਾ ਇਹਨਾਂ ਦੀ ਗਤੀ ਆ ਨਾ ਆਪਣੀ ਗਤੀ ਆ, ਫਿਰ ਤਾਂ ਉਹ ਬੰਦੇ ਨੂੰ ਨਾਲ ਰੱਖਦੀ ਆ,
ਫਿਰ ਮਰਨ ਤੋਂ ਬਾਅਦ ਬੰਦਾ ਵੀ ਭੂਤ ਬਣ ਜਾਂਦਾ ਫਿਰ।
ਬਣਾਊਗੀ, ਜਿੱਥੇ ਜਾਊਗੀ ਨਾਲ ਤੁਹਾਨੂੰ ਜਾਣਾ ਪਊਗਾ। ਤੁਸੀਂ ਕੰਮ ਲੈਂਦੇ ਰਹੇ ਹੋ ਸਾਰੀ ਉਮਰ ਉਹਦੇ ਕੋਲੋਂ, ਫੇਰ ਮਰਨ ਤੋਂ ਬਾਅਦ ਫਿਰ ਉਹ ਕੰਮ ਲਊਗੀ। Karna Pishachini ਕਹੂਗੀ ਚੱਲ ਫਲਾਣੀ ਥਾਂ ਦੇ ਉੱਤੇ ਆ ਕੰਮ ਕਰਕੇ ਆ, ਚੱਲ ਫਲਾਣੀ ਥਾਂ ਤੇ ਕੰਮ ਕਰਕੇ ਆ। ਇਹ ਕੁਦਰਤੀ ਪਾਵਰਾਂ ਨੇ, ਇਹ ਕੋਈ ਬਣਾਈਆਂ ਹੋਈਆਂ ਨਹੀਂ ਹੈਗੀਆਂ, ਇਹ ਮਰ ਕੇ ਨਹੀਂ ਬਣੀਆਂ, ਇਹ ਕੁਦਰਤੀ ਇਹਨਾਂ ਦੀ ਹੋਂਦ ਆ। Karna Pishachini ਦੀ, ਜਕਸ਼ਣੀਆਂ ਦੀ, ਡਾਕਣੀਆਂ ਦੀ, ਸਾਕਣੀਆਂ ਦੀ, ਇਹ ਸਾਰੀਆਂ ਇੱਕੋ ਜਾਤੀ ਦੀਆਂ ਨੇ।
ਇਹਦੀ ਸਿੱਧੀ ਬਾਰੇ ਥੋੜਾ ਚਾਨਣ ਪਾਓ, ਸਿੱਧ ਕਿੱਦਾਂ ਹੁੰਦੀ ਹੈ?
ਜਿਹੜੀ karnpishachini ਆ, ਹਾਂ, ਇਹਦੀ ਸਿੱਧੀ ਤਾਂ ਹੁੰਦੀ ਆ ਜਾਂ ਤਾਂ ਕਾਲੀ ਮਾਤਾ ਦੀ ਸਿੱਧੀ ਕੀਤੀ ਹੋਵੇ, ਭੈਰੋਂ ਦੀ ਸਿੱਧੀ ਕੀਤੀ ਹੋਵੇ, ਸ਼ਿਵ ਜੀ ਦੀ ਸਿੱਧੀ ਕੀਤੀ ਹੋਵੇ, ਕਿਉਂਕਿ ਇਹ ਸ਼ਮਸ਼ਾਨ ਦੀ ਕਿਰਿਆ ਆ ਤੇ ਸ਼ਮਸ਼ਾਨ ਦੇ ਵਿੱਚ ਇਹਨਾਂ ਤਿੰਨਾਂ ਦੇਵਤਿਆਂ ਦਾ ਹੀ ਡੰਕਾ ਵੱਜਦਾ।
ਹਾਂਜੀ ਹਾਂਜੀ,
ਇਹਨਾਂ ਨੂੰ ਸਿੱਧ ਕੀਤਾ ਹੋਵੇ ਤਾਂ ਤੁਸੀਂ karnpishachini ਨੂੰ ਜਾਂ ਡਾਕਣੀ ਸਾਕਣੀ ਨੂੰ ਸਿੱਧ ਕਰ ਸਕਦੇ ਹੋ। ਜੇ ਤੁਹਾਡੇ ਕੋਲ ਇਹ ਵੱਡੀ ਪਾਵਰ ਨਹੀਂ ਹੈਗੀ ਤੁਹਾਡੇ ਪਿੱਛੇ, ਤਾਂ ਫਿਰ ਬਹੁਤ ਸਾਰੇ ਲੋਕ ਜਿਹੜੇ ਪਾਗਲ ਹੋ ਗਏ ਨੇ, ਬਹੁਤ ਸਾਰੇ ਲੋਕਾਂ ਦਾ ਨੁਕਸਾਨ ਹੋ ਗਿਆ।
ਬਹੁਤ ਖਤਰਨਾਕ ਚੀਜ਼ ਹੈ।
ਖਤਰਨਾਕ ਚੀਜ਼ ਹੈ ਇਹ, ਇੰਨੀ ਸੌਖੀ ਨਹੀਂ ਹੈਗੀ ਵੀ ਆਪਾਂ karnpishachini ਨੂੰ ਸਿੱਧ ਕਰ ਲਿਆ, ਕਿ ਉਦੋਂ ਪਹਿਲਾਂ ਇਹਨਾਂ ਚੀਜ਼ਾਂ ਦੀ ਸਿੱਧੀ ਕਰਨੀ ਪੈਂਦੀ ਹੈ।
ਗੁਰੂ ਗਾਰੂ ਵੀ ਕਹਿੰਦੇ ਬਣਾਉਣਾ ਪੈਂਦਾ
ਗੁਰੂ ਬਣਾਉਣਾ ਪੈਂਦਾ, ਗੁਰੂ ਦੱਸੂਗਾ ਵੀ ਹੁਣ ਤੂੰ ਸ਼ਿਵ ਜੀ ਦੀ ਇੰਨਾ ਚਿਰ ਆਰਾਧਨਾ ਕਰ। ਜਦੋਂ ਉਹ ਸਿੱਧੀ ਹੋ ਗਈ ਜਾਂ ਕਾਲੀ ਮਾਤਾ ਦੀ ਜਾਂ ਭੈਰੋਂ ਦੀ ਸਿੱਧੀ ਹੋ ਗਈ, ਤੇ ਫਿਰ ਅੱਗੇ ਜਾ ਕੇ ਕੀ ਕਰਨਾ ਚਾਹੁੰਦੇ ਤੁਸੀਂ, ਉਹ ਚੀਜ਼ ਨੂੰ ਸਿੱਧ ਕਰ ਸਕਦੇ।
ਉਹ ਮਲ ਮੂਤਰ ਵਾਲਾ ਵੀ ਕਹਿੰਦੇ ਕੁਛ ਇੱਦਾਂ ਦਾ।
ਮਲ ਮੂਤਰ ਵਾਲਾ ਤਾਂ ਕਿਰਿਆ ਇਹਦੀ ਇਹ ਆ ਵੀ ਆਪਣਾ ਹੀ ਮਲ ਮੂਤਰ ਖਾਣਾ ਪੈਂਦਾ।
ਕਿੰਨੇ ਦਿਨ?
ਕਿੰਨੇ ਦਿਨ ਕੀ, ਚਾਲੀ ਦਿਨ ਤਾਂ ਲੱਗਦੀ ਆ।
ਚਾਲੀ ਦਿਨ।
ਹਾਂ,
ਤਾਂ ਉਹਦਾ ਬੋਡੀ ਤੇ ਇਫੈਕਟ ਨਹੀਂ ਪੈਂਦਾ ਫਿਰ ਜੇ ਆਪਾਂ ਰੋਟੀ ਨਹੀਂ ਖਾਂਦੇ?
ਨਹੀਂ ਪੈਂਦਾ, ਨਹੀਂ ਪੈਂਦਾ,
ਕੋਈ ਬਿਮਾਰੀ ਕੋਈ ਹੈ ਤਾਂ ਗੰਦੀ ਚੀਜ਼ ਹੀ ਉਹ
ਗੰਦੀ ਚੀਜ਼ ਆ, ਪਰ ਉਹ ਤੁਸੀਂ ਥੋੜ੍ਹਾ ਖਾਣੀ ਆ, ਜੋ ਗੰਦਗੀ ਇਹਨੇ ਖਾਣੀ ਆ।
ਖਾ ਆਪਾਂ ਰਹੇ ਹਾਂ ਪਰ ਜਾ ਉਹਦੇ ਕੋਲ ਰਹੀ ਹੈ
ਹਾਂ, ਪ੍ਰਸ਼ਾਦ ਚੜੂਗਾ ਉਹਨੂੰ ਇਹ ਆਪਣੇ ਥਰੂ
ਆਪਣੇ ਥਰੂ। ਚਾਲੀ ਦਿਨ ਖਾਣਾ ਪੈਣਾ ਹੈ, ਪਰ ਕਿਹਾ ਜਾਂਦਾ ਤਿੰਨ ਦਿਨ ਚ ਤਾਂ
ਚਾਲੀ ਦਿਨ। ਪਰ ਇੱਕ ਗੱਲ ਹੋਰ ਆ, ਇਹ ਕਿਹਾ ਜਾਂਦਾ ਵੀ ਮਲ ਮੂਤਰ ਖਾਣਾ ਪੈਂਦਾ, ਪਰ ਮੈਂ ਨਹੀਂ ਮੰਨਦਾ ਇਸ ਗੱਲ ਨੂੰ, ਨਹੀਂ, ਕਿਉਂਕਿ ਇਹਨਾਂ ਨੂੰ ਜਿਹੜੀ ਚੜ੍ਹਦੀ ਆ ਉਹ ਕਲੇਜੀ ਤੇ ਸ਼ਰਾਬ ਚੜ੍ਹਦੀ ਆ।
ਕਲੇਜੀ ਤੇ ਸ਼ਰਾਬ।
ਹਾਂ, ਇਹ ਮਲ ਮੂਤਰ ਖਾਣ ਵਾਲੀ ਜਿਹੜੀ ਗੱਲ ਹੈਗੀ ਆ, ਉਹ ਜਾਂ ਤਾਂ ਕਿਸੇ ਨੇ ਫੈਲਾ ਦਿੱਤੀ ਵੀ ਸਾਡੇ ਕੋਲ ਕੋਲ ਕੋਈ ਸਿੱਖੇ ਨਾ, ਸਾਡਾ ਕੋਈ ਸਿਰ ਨਾ ਖਾਵੇ, ਨਹੀਂ ਕਾਕਾ ਤੂੰ ਨਹੀਂ ਇਹ ਕੰਮ ਕਰ ਸਕਦਾ, ਆਹ ਕੁਛ ਕਰਨਾ ਪਊਗਾ, ਅਗਲਾ ਸੁਣ ਜਾ ਸਾਰੀ ਭੱਜ ਜਾਂਦਾ। ਪਰ ਐਸਾ ਮੇਰੇ ਵਿਚਾਰ ਵਿੱਚ ਕਿਤੇ ਨਹੀਂ ਹੈਗਾ, ਨਾ ਮੈਂ ਪੜ੍ਹਿਆ ਆ, ਨਾ ਮੈਂ ਇਹਨਾਂ ਬਾਰੇ ਸੁਣਿਆ। ਹਾਂ, ਕਲੇਜੀ ਤੇ ਸ਼ਰਾਬ ਦਾ ਪਊਆ ਜ਼ਰੂਰ ਇਹਨੂੰ ਚੜ੍ਹਦਾ ਆ।
ਮੈਨੂੰ ਵੀ ਨਹੀਂ ਨੌਲੇਜ ਨਹੀਂ, ਮੈਂ ਵੀ ਇੱਦਾਂ ਸੁਣਿਆ ਕਹਿੰਦੇ ਜਦੋਂ ਸਿੱਧ ਕਰਦੇ ਆ, ਇਹ ਜਿਹੜਾ ਬੰਦਾ ਸਿੱਧ ਕਰਦਾ ਉਹਨਾਂ ਕੋਈ ਫਿਜ਼ੀਕਲੀ ਜਾਂ ਸਰੀਰਕ ਸੰਬੰਧ ਕੁਛ ਇੱਦਾਂ ਦਾ
ਨਹੀਂ, ਕੋਈ ਜ਼ਰੂਰੀ ਨਹੀਂ ਹੈ ਯਾਰ। ਐਸੇ ਐਸੇ ਸਾਧਕ ਲੋਕ ਆ ਜਿਨ੍ਹਾਂ ਨੇ ਕੀਤੀ ਆ, ਰਿਸ਼ੀਆਂ ਮੁਨੀਆਂ ਨੇ ਕੀਤੀ ਆ, ਤੇ ਉਹ ਸਰੀਰਕ ਸੰਬੰਧ ਬਣਾਉਂਦੇ ਸੀ।
ਕੋਈ ਮੈਨੂੰ ਤਾਂ ਕੁਛ ਨੌਲੇਜ ਨਹੀਂ।
ਇਹ ਤਾਂ ਤੁਹਾਡੀ ਆਪਣੀ ਸੋਚ ਆ ਵੀ ਤੁਸੀਂ ਕੀ ਸੋਚ ਲੈ ਕੇ ਜਾ ਰਹੇ ਹੋ।
ਵਚਨ ਵਚਨ ਵੀ ਲੈਂਦੀ ਹੈ ਸਿੱਧ ਕਰਨ ਤੋਂ ਪਹਿਲਾਂ ਤੁਹਾਡੇ ਤੋਂ?
ਹਾਂ, ਵਚਨ ਹੁੰਦੇ ਨੇ ਵੀ ਕੀ ਤੁਸੀਂ ਛੱਡਣਾ, ਕੀ ਨਵਾਂ ਗ੍ਰਹਿਣ ਕਰਨਾ, ਕਿਹੜੀਆਂ ਆਦਤਾਂ ਛੱਡਣੀਆਂ ਨੇ, ਤੁਸੀਂ ਇਹ ਕੰਮ ਨਹੀਂ ਕਰੋਗੇ, ਕਿਹੜੀਆਂ ਗੱਲਾਂ ਨੇ ਜੋ ਤੁਸੀਂ ਨਹੀਂ ਖਾਓਗੇ, ਜੋ ਭੋਗ ਪ੍ਰਸ਼ਾਦ ਤੁਸੀਂ ਉਹਨੂੰ ਦਿਓਗੇ ਉਹ ਤੁਸੀਂ ਨਹੀਂ ਖਾਓਗੇ।
ਤੁਹਾਡੀ ਮਨਾਹੀ ਆ, ਕਿਉਂਕਿ ਉਹ ਖਾ ਰਹੀ ਆ, ਉਹਨੂੰ ਦੇਣਾ ਆ। ਹੋਰ ਚੀਜ਼ਾਂ ਖਾ ਸਕਦੇ ਹੋ ਤੁਸੀਂ, ਜਿਵੇਂ ਕਲੇਜੀ ਦੇਵਾਂਗੇ ਆਪਾਂ, ਸ਼ਰਾਬ ਦੇਵਾਂਗੇ, ਇਹ ਦੋ ਚੀਜ਼ਾਂ ਤੁਹਾਨੂੰ ਮਨਾਹੀ ਹੋਊਗੀ,
ਵੀ ਆਪਾਂ ਗ੍ਰਹਿਣ ਨਹੀਂ ਕਰਨੀ।
ਤਿਆਗ ਕਰਨਾ ਪਏਗਾ।
ਵੱਡੇ ਵੱਡੇ ਕਹਿੰਦੇ ਪੋਲੀਟਿਕਸ ਵੀ ਇਹ ਸਿੱਧੀਆਂ ਨਾਲ ਯੂਜ਼ ਕਰਦੇ ਨੇ
ਨਹੀਂ, ਪੋਲਿਟਿਕਸ ਇਹਦਾ ਨਹੀਂ ਕਰਦੇ।
ਟੂਣੇ
ਪੋਲਿਟਿਕਸ ਲੋਕ ਜਾਂਦੇ ਨੇ ਬਗਲਾਮੁਖੀ ਦੇ।
ਬੰਗਲਾਮੁਖੀ ਦੇ,
ਇੱਕ ਹਿਮਾਚਲ ਦੇ ਵਿੱਚ ਦੇਵੀ ਆ ਜਿਹਨੂੰ ਬ੍ਰਹਮਾਸਤਰ ਕਿਹਾ ਜਾਂਦਾ।
ਪੋਲੀਟਿਕਸ ਦਾ ਬ੍ਰਹਮਾਸਤਰ।
ਹਾਂ, ਜਦੋਂ ਮਹਾਭਾਰਤ ਵਿੱਚ ਦੇਖੋਗੇ, ਜਦੋਂ ਉੱਪਰ ਨੂੰ ਜਾ ਕੇ ਤੀਰ ਚਲਾਉਂਦੇ ਨੇ, ਉਹ ਚਲਾਉਂਦੇ ਤੀਰ ਤੇ ਇੱਕ ਮੰਤਰ ਪੜ੍ਹਦੇ ਨੇ, ਉਹ ਬੋਲਦੇ ਆ ਨਾ ਕੁਛ,
ਹਾਂਜੀ ਹਾਂਜੀ, ਕੁਛ ਬੋਲਦੇ ਆ।
ਉਸ ਉਸ ਤੀਰ ਦਾ ਮੰਤਰ ਬੋਲਦੇ ਨੇ ਜਿਹਦੇ ਨਾਲ ਉਹ ਤੀਰ ਦੀ ਸਿੱਧੀ ਹੁੰਦੀ ਆ, ਤਾਂ ਉਹ ਜਾ ਕੇ ਉੱਥੇ ਬੰਦੇ ਦੇ ਉੱਤੇ ਅਟੈਕ ਕਰਦੀ ਆ। ਤੇ ਇਸੇ ਤਰ੍ਹਾਂ ਜਦੋਂ ਸਾਰੇ ਸ਼ਾਸਤਰ ਮੁੱਕ ਜਾਣ, ਕੋਈ ਹੀਲਾ ਵਸੀਲਾ ਨਾ ਰਹਿ ਜਾਵੇ, ਫਿਰ ਉੱਥੇ ਬ੍ਰਹਮਾਸਤਰ ਚੱਲਦਾ। ਬ੍ਰਹਮ ਜਿਹੜਾ ਹੈਗੀ ਬਗਲਾਮੁਖੀ ਪਿਤੰਬਰਾ ਦੇਵੀ, ਉਹਨੂੰ ਬ੍ਰਹਮਾਸਤਰ ਕਹਿੰਦੇ ਨੇ। ਰਾਜਨੀਤਿਕ ਲੋਕ ਉਹ ਬ੍ਰਹਮਾਸਤਰ ਚਲਾਉਂਦੇ ਨੇ। ਉਹਦੇ 'ਚ ਕਈ ਗੱਲਾਂ ਹੁੰਦੀਆਂ ਨੇ। ਉਹਦਾ ਮੰਤਰ ਜਿਹੜਾ ਹੈਗਾ, ਓਮ ਹਰੀਂ ਦੇਵੀ ਬਗਲਾਮੁਖੀ ਅਮੁਕ ਵਸਿਆ, ਫਲਾਨਾ ਬੰਦਾ ਮੇਰੇ ਵੱਸ ਚ ਹੋ ਜੇ, ਅਮੁਕ ਵਸਿਆ ਸਰਬ ਦੁਸ਼ਟਾਨਾ, ਮੇਰੇ ਜਿੰਨੇ ਦੁਸ਼ਮਣ ਨੇ ਸਾਰੇ ਨਾਸ ਹੋ ਜਾਣ। ਸਰਬ ਦੁਸ਼ਟਾਨਾ ਵਾਚੰ ਮੁਖੰ ਪਦਮ, ਵਾਚ ਜੀਵਾ, ਉਹਨਾਂ ਦੀ ਜ਼ੁਬਾਨ ਬੰਦ ਹੋ ਜੇ, ਵਾਚੰ ਮੁਖੰ, ਉਹਨਾਂ ਦਾ ਮੂੰਹ ਬੰਦ ਹੋ ਜੇ। ਸਤੰਭੈ, ਸਤੰਭਨ ਕਰਨਾ, ਰੋਕ ਦੇਣਾ। ਸਾਹਮਣੇ ਖੜਾ ਬੰਦਾ ਉਹ ਆਪਣੇ ਆਪ ਹੀ ਆਪਣੀ ਜਿਹੜੀ ਉਹ ਕੀ ਉਹਨੂੰ ਕਹਿੰਦੇ ਕਾਗਜ਼ ਪੱਤਰ ਵਾਪਸ ਲੈ ਲਵੇ, ਵੀ ਮੈਂ ਇਹਦੇ ਸਾਹਮਣੇ ਲੜ ਨਹੀਂ ਸਕਦਾ, ਮੇਰੇ 'ਚ ਇੰਨੀ ਪਾਵਰ ਨਹੀਂ ਹੈਗੀ, ਮੇਰੇ ਪਿੱਛੇ ਇੰਨੀ ਦੁਨੀਆ ਨਹੀਂ ਹੈਗੀ, ਮੈਂ ਆਪਣੇ ਕਾਗਜ਼ ਵਾਪਸ ਲੈਣਾ।
ਇਹ ਆਪਾਂ ਵਾਪਸ ਉੱਥੇ ਪਰਤੀ ਆਪਾਂ ਹੋਰ ਚੱਲ ਗਏ, karnpishachini ਤੋਂ ਵਾਪਸ ਆ ਜੀ ਆਪਾਂ।
ਉਹਨੇ karnpishachini ਤਾਂ ਉਹਦੇ ਅੱਗੇ ਕੁਝ ਵੀ ਨਹੀਂ ਹੈਗੀ, ਉਹਦਾ ਬੜੀ ਪਾਵਰਫੁਲ ਆ, ਬ੍ਰਹਮਾਸਤਰ ਆ ਉਹ ਤਾਂ।
ਉਹ ਜ਼ਿਆਦਾ ਪਾਵਰਫੁੱਲ
ਫਿਰ ਉਹ ਉਹ ਬਾਣ ਇੱਕ ਇਹੋ ਜਿਹਾ ਖਾਲੀ ਨਹੀਂ ਜਾਂਦਾ,
ਕਹਿੰਦੇ ਜਿਹਨੇ ਸਿੱਧ ਕੀਤੀ ਹੋਵੇ ਮਰਨ ਤੋਂ ਪਹਿਲਾਂ ਦੇ ਕੇ ਜਾਣੀ ਪੈਂਦੀ ਅੱਗੇ ਕਿਸੇ ਚੇਲੇ ਨੂੰ, ਜਿੱਦਾਂ ਤੁਸੀਂ ਕਿਹਾ ਸੀ,
ਉਹ ਹਰੇਕ ਵਿੱਦਿਆ ਦੇਣੀ ਪੈਂਦੀ ਆ।
ਨਹੀਂ ਫਿਰ ਉਹ ਨਾਲ ਲੈ ਜਾਂਦੀ ਆਪਣੇ ਉਹ।
ਹਾਂ, ਤੰਗ ਕਰਦੀਆਂ ਨੇ ਇਹ ਚੀਜ਼ਾਂ ਇਹ ਬਾਅਦ ਦੇ ਵਿੱਚ ਆਪਾਂ ਨੂੰ ਨਹੀਂ ਤੰਗ ਕਰਦੀਆਂ, ਪਰਿਵਾਰ ਨੂੰ ਤੰਗ ਕਰਦੀਆਂ ਨੇ ਵੀ ਸਾਨੂੰ ਭੋਗ ਪ੍ਰਸ਼ਾਦ ਦਿਓ, ਸਾਡੀ ਮਾਨਤਾ ਕਰੋ, ਉਹ ਇਸ ਤਰ੍ਹਾਂ ਦੀ ਗੱਲਬਾਤ ਹੋ ਜਾਂਦੀ ਆ। ਹਾਂ, ਜਿਹੜੀਆਂ ਨੇ ਭੈਰੋ ਹੋਇਆ, ਕਾਲੀ, ਸ਼ਿਵ ਜੀ, ਇਹ ਕਿਸੇ ਨੂੰ ਤੰਗ ਨਹੀਂ ਕਰਦੇ। ਮੰਨਣਾ ਮੰਨੋ, ਨਹੀਂ ਮੰਨੋਗੇ ਨਾ ਮੰਨੋ।
ਸ਼ਿਵ ਵੀ ਸਿੱਧ ਹੋ ਜਾਂਦਾ, ਨਾਲੇ ਕਹਿੰਦੇ ਸ਼ਿਵ ਤਾਂ ਸਿੱਧ ਹੀ ਨਹੀਂ ਹੁੰਦਾ।
ਕੌਣ ਕਹਿੰਦਾ ਨਹੀਂ ਹੁੰਦਾ?
ਦੁਨੀਆ ਕਹਿੰਦੀ ਸ਼ਿਵ ਨੂੰ ਕੋਈ ਸਿੱਧ ਨਹੀਂ ਕਰ ਪਾਇਆ,
ਕਿਉਂ?
ਵੀ ਸ਼ਿਵ ਚ ਪਾਵਰਫੁੱਲ ਆ, ਜਿੱਦਾਂ ਕਹਿੰਦੇ ਕਾਲੀ ਮਾਤਾ ਆ ਗਈ, ਭੈਰੋ ਆ ਗਿਆ, ਵੀ ਸ਼ਿਵ ਨਹੀਂ ਕਿਸੇ ਚ ਆ ਸਕਦੇ।
ਉਹ ਭਰਾਵਾ, ਸਾਰਿਆਂ ਤੋਂ ਸੌਖਾ ਤੇ ਸਾਰਿਆਂ ਤੋਂ ਵਧੀਆ ਤਰੀਕੇ ਨਾਲ ਸ਼ਿਵਜੀ ਹੀ ਸਿੱਧ ਹੁੰਦਾ ਆ ਤੇ ਸਭ ਤੋਂ ਛੇਤੀ ਹੁੰਦਾ ਆ।
ਸਭ ਤੋਂ ਦਿਆਲੂ ਇਹ ਆ ਜਿਹਨੂੰ ਕੋਈ ਆਬਜੈਕਸ਼ਨ ਨਹੀਂ ਹੈਗਾ। ਤੁਸੀਂ ਗਲਤ ਕਰਦੇ ਹੋ, ਤੁਸੀਂ ਠੀਕ ਕਰਦੇ ਹੋ, ਉਹਨੂੰ ਸਾਰਾ ਪ੍ਰਵਾਨ ਆ। ਇੱਕੋ ਇੱਕ ਸ਼ਕਤੀ ਆ, ਇੱਕੋ ਇੱਕ ਦੇਵਤਾ ਆ ਜਿਹੜਾ ਪੁੱਠਾ ਪ੍ਰਸ਼ਾਦ ਚੜਾਇਆ ਵੀ ਤੁਹਾਡਾ ਪ੍ਰਵਾਨ ਕਰ ਲੂਗਾ। ਬਈ ਤੂੰ ਆ ਜਾ ਮੇਰੇ ਕੋਲੇ, ਪੱਕਾ ਯਾਰ ਬਣ ਕੇ ਆ ਜਾ, ਮੇਰਾ ਦੋਸਤ ਬਣ ਜਾ, ਠੀਕ ਆ, ਚੜਾ ਦੇ ਜੋ ਮਰਜੀ। ਉਹ ਤਾਂ ਪਾਣੀ ਤੋਂ ਸ਼ੁਰੂ ਹੁੰਦਾ ਉਹਦਾ, ਪਾਣੀ ਦਾ ਗੜਵਾ ਚੜਾ ਦਿਓ, ਤੁਹਾਡਾ ਯਾਰ ਬਣ ਜੂਗਾ, ਤੁਹਾਡੇ ਕੰਮ ਕਰਨ ਲੱਗ ਜੂ।
ਬਹੁਤ ਬਹੁਤ ਸ਼ੁਕਰੀਆ ਬਾਬਾ ਜੀ।
ਠੀਕ ਆ, Thank you.
ਠੀਕ।